ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਇੱਧਰ ਨਾਲ ਮੇਰੇ ਸਿੱਧੂ ਸਾਹਿਬ ਤੇ ਪਿੱਛੇ ਗਿੱਲ ਸਾਹਿਬ। ਅੱਜ ਫੌਜਾਂ ਹੋਈਆਂ ਪਈਆਂ ਤਿਆਰੋ ਬਰ ਤਿਆਰ ਆ। ਤੇ ਬਾਈ ਜੀ ਵਿਹਲੇ ਸੀਗੇ ਅੱਜ ਚੱਕ ਕੇ ਤੇ ਇੱਧਰ ਪਿੰਡਾਂ ਪੁੰਡਾਂ ਚ ਅੱਜ ਅਸੀਂ ਮਾੜੇ ਮੋਟੇ ਪੁਰਾਣੇ ਯਾਰਾਂ ਦੋਸਤਾਂ ਨੂੰ ਮਿਲ ਕੇ ਆਉਣੇ ਆ ਤੇ ਉਦੋਂ ਬਾਅਦ ਨਾਲੇ ਤੁਹਾਨੂੰ ਚੱਲਦੇ ਆ ਤੇ ਨਾਲੇ ਦਿਖਾਉਣੇ ਆ ਤੁਹਾਨੂੰ ਅੱਜ ਪਿੰਡਾਂ ਦੇ ਹਾਲਾਤ ਤੇ ਰਾਹ ਰੂ ਸੜਕਾਂ ਛੁੜਕਾਂ ਕਿਹੋ ਜਿਹੀਆਂ ਗੱਲਾਂ ਬਾਤਾਂ ਸਰਕਾਰਾਂ ਦੀਆਂ। ਠੀਕ ਹੈ ਜੀ, ਆਜੋ ਚੱਲਦੇ ਆ ਤੇ ਨਾਲੇ ਮਿਲਾਉਣੇ ਆ ਸਾਰੇ ਮਿੱਤਰ ਪ੍ਰੇਮੀਆਂ ਨੂੰ, ਪੁਰਾਣਿਆਂ ਨੂੰ ਤੁਹਾਨੂੰ ਜੀ। ਦੁੱਧੂ ਟਾਈਮ ਲੋਕਾਂ ਤੇ ਥੱਲੇ ਵੀ ਦਿਖਾਈ, ਪੈਰਾਂ 'ਚ, ਪੈਰਾਂ 'ਚ ਆਹ ਦੇਖ ਲਓ ਸਿਗਨੇਚਰ ਟਾਈਮ, ਸਾਡਾ ਸਰਦਾਰਾਂ ਦਾ ਦੁੱਧੂ ਟਾਈਮ।
ਠੀਕ ਹੈ।
ਕਿਹੜੇ ਜਵਾਕ ਹੁੰਦੇ ਆ? Mummy baby.
Mummy baby.
ਇਹ ਆ ਮਾਰਿਆ ਡਿੱਪ ਬਾਈ ਨੇ, ਮੈਂ ਵੀ ਕਰਦਾ ਡਿੱਪ ਕਰਕੇ ਫਿਰ। ਚਲੋ ਜੀ, ਦੁੱਧ ਦੱਧ ਪੀ ਕੇ ਮਿਲਦੇ ਆ ਫਿਰ। ਤੇ ਐਂ ਫਿਰਦੇ ਅਸੀਂ ਗਿੱਲ ਸਾਹਿਬ ਤੇ ਮੈਂ ਤੇ ਗਿੱਲ ਸਾਹਿਬ ਰਹੇ ਫਿਰ। ਸਾਡਾ ਤਾਂ ਦੁੱਧੂ ਟਾਈਮ ਹੈ, ਅਸੀਂ ਬੰਦੇ ਸ਼ਰੀਫ ਹੈ, ਅਸੀਂ ਨਹੀਂ ਦੂਜੇ ਕੰਮਾਂ ਵਾਲੇ ਨਾ, ਗਲਤ ਕੰਮ ਨਹੀਂ। ਸਮਾਨ ਸਾਡੇ ਕੋਲ ਸਾਰਾ ਗੱਡੀ 'ਚ, ਸਿਗਨੇਚਰ ਟਾਈਮ ਪਰ ਸਾਡਾ ਦੁੱਧੂ ਟਾਈਮ।
ਸਿਗਨੇਚਰ ਨਾ ਕਹਿ ਦੀ।
ਉਹ ਤਾਂ ਦੂਜੇ ਭਮੱਕੜ ਵਾਲੇ, ਉਹ ਦੂਜੇ ਨਹੀਂ ਬਾਈ। ਚਲੋ ਮਿਲਦੇ ਆਂ ਦੁੱਧ ਦੱਧ ਪੀ ਕੇ। ਤੇ ਇਹ ਐ ਦੇਖਿਆ ਬਣਦੇ ਐ, ਇਹ ਗੱਲਬਾਤ ਐ, ਐਸ ਲੈਵਲ ਦੀ ਗੱਲਾਂ ਬਾਤਾਂ ਸਾਡੇ ਕੋਲੇ ਤਾਂ ਫਿਰ ਜੀ। ਹਾਂ ਮਨਿੰਦਰ, ਕੀ ਹਾਲ ਨੇ?
ਵਧੀਆ ਬਾਈ ਜੀ, ਕੀ ਹਾਲ ਆ ਜੀ?
ਵਧੀਆ। ਹਟਿਆ ਨਹੀਂ ਫਿਰ ਸੱਟਤੀ ਹੈ?
ਹੋਰ ਜੀ, ਥੋੜੀ ਰਹਿ ਗਈ ਬਸ, ਇਹ ਵੀ ਸੱਟ।
ਚਲੋ ਵਧੀਆ। ਉਹ ਤਾਂ ਗਾਡਰ ਕਿਵੇਂ ਨਿਕਲੇ ਵਿੱਚੋਂ?
ਗਾਡਰ ਠੀਕ ਪਏ ਆ ਜੀ।
ਕਾਇਮ ਹੈ ਕਿ ਗਲੇ ਜੇ ਆ?
ਨਹੀਂ, ਠੀਕ ਆ, ਵਧੀਆ ਪਏ ਆ ਜੀ।
ਡੰਗ ਲਾਉਣ ਵਾਲੇ ਹੈ ਕਿਸੇ ਪਾਸੇ? ਖੇਤ ਕੂਤ ਪਾਈਏ ਜੇ?
ਲੱਗ ਜਾਣਗੇ ਜੀ।
ਮੋਟਰ ਕਮਰੇ ਤੇ?
ਪੈ ਜਾਣਗੇ ਜੀ ਆਰਾਮ ਨਾਲ।
ਚਲੋ ਫਿਰ ਤਾਂ ਲਾ ਦੇਣਗੇ ਡੰਗ।
ਲਾ ਦੇਣਗੇ, ਬਹੁਤ ਵਧੀਆ।
ਚਲੋ।
ਰੰਗ ਕਰ ਦਿਆਂਗੇ ਜੀ।
ਹਾਂ, ਪ੍ਰਾਈਮਰ ਪੂਰ ਮਾਰ ਕੇ ਰੰਗ ਹੋ ਜੂ, ਸਹੀ ਹੈ। ਹਾਂ, ਸਹੀ ਹੈ। ਲੋ ਬਾਈ ਜੀ, ਆ ਮੱਝਾਂ ਮੁੱਝਾਂ ਵਾਲਾ ਸਾਰਾ ਢਾਹ ਕੇ ਨਾ ਤੇ ਸਾਰਾ ਨਵਾਂ ਪੋਰਸ਼ਨ ਸਾਰਾ ਬਣਾਉਣੇ ਆ। ਤੇ ਖਰਾਬ ਜਿਹਾ ਹੋਇਆ ਪਿਆ ਸੀ, ਜਿਵੇਂ ਇਹਦੇ ਚ ਆਪਣੇ ਤੀਰੀ ਤੂਰੀ ਬਹਾਦਰ ਰਹਿੰਦਾ ਸੀ ਅੱਗੇ, ਇਹ ਬਹਾਦਰ ਵਾਲਾ ਕਮਰਾ ਤੇ ਇਹ ਕਮਰਾ ਐ ਪੁਰਾਣਾ ਹੋ ਗਿਆ, ਤੇੜਾ ਤੂੜਾ ਖਾ ਗਿਆ ਸੀ ਸਾਰਾ ਤੇ ਇੰਨੇ ਸਾਲਾਂ ਤੋਂ ਹੁਣ ਬਾਹਰ ਬੈਠਣ ਕਰਕੇ ਵਰਤੇ ਨਹੀਂ ਗਿਆ ਸੀਗਾ। ਤੇ ਬਾਕੀ ਆ ਕੰਧਾਂ ਕੁੰਧਾਂ ਸਾਰੀਆਂ ਢਾਹ ਕੇ ਨਵੀਆਂ, ਇਹ ਸਾਰਾ ਮੱਝਾਂ ਵਾਲਾ ਪੋਰਸ਼ਨ ਨਵਾਂ ਬਣਾ ਦਿਆਂਗੇ ਇੱਧਰ ਆਪਾਂ ਇਹਨਾਂ ਰਹਿਣ ਰੂਣ ਨੂੰ ਦੁਬਾਰੇ। ਆਹ ਸਰਵੈਂਟ ਕੁਆਟਰ ਜਿਹੜਾ ਹੈਗੇ ਆ, ਇਹ ਸਾਰੇ ਦੋਨੇ ਤਿੰਨੇ ਨਵੇਂ ਬਣਾ ਕੇ ਬਸ ਕਰਤਾ ਸ਼ੁਰੂ। ਹੁਣ ਦੇਖਦੇ ਹਾਂ, ਤੁਹਾਨੂੰ ਬਣਾ ਕੇ ਤੁਹਾਨੂੰ ਦਿਖਾਵਾਂਗੇ ਇਹਦਾ ਕਿਹੋ ਜਿਹਾ ਬਣਦਾ, ਕਿਹੋ ਜਿਹੀਆਂ ਟਾਈਲਾਂ ਲਾਉਣੇ ਆ ਬੰਦਿਆਂ ਵਾਸਤੇ। ਹਾਂ, ਟੇਢਾ ਜਿਹਾ ਝਾਕਦਾ ਤਾਂ ਤੂੰ। ਹਾਂ, ਫੇਰ ਹੀ ਦੇਖਣਗੇ ਪਿੰਡ ਮਹਾਰਾਜ ਵਾਲੇ ਬੰਦਿਆਂ ਨੂੰ। ਹੂੰ ਹੈਂ ਤੇਰਾ ਬਸ ਕਰਦੇ ਹੁਣ ਆਪਾਂ 2 ਦਿਨ ਇਸੇ ਕੰਮ ਤੇ ਹੀ ਆ। ਲਓ ਵੀ ਮਿੱਤਰੋ, ਜੇ ਕਿਸੇ ਦੇ ਬਾਹਲੀ ਖੁਰਕ ਹੁੰਦੀ ਆ ਘਰ ਘੁਰ ਦੀ, ਤੇ ਤੁਸੀਂ ਬਸ ਆਹ ਬੰਦੇ ਸੱਦ ਲਿਓ ਤੇ ਆਪੇ ਢਾਹ ਕੇ ਪੱਧਰ ਕਰਕੇ ਐ ਚਿਣ ਕੇ ਐ ਚੱਠੇ ਲਾ ਕੇ ਦੇ ਦੇਣਗੇ ਤੁਹਾਨੂੰ। ਤੇ ਬਸ ਨਵਾਂ ਬਣਾਉਣ ਦੀ ਤੁਸੀਂ ਤਾਂ ਇਹਨਾਂ ਨੂੰ ਸਾਈ ਫੜਾਉਣੀ ਆ, ਪਹਿਲਾਂ ਢਾਉਣ ਦੀ ਫੜਾ ਦਿਓ, ਫਿਰ ਉਹਦੇ ਬਾਅਦ ਨਵੇਂ ਬਣਾਉਣ ਦੀ ਫੜਾ ਦਿਓ ਇਹਨਾਂ ਨੂੰ। ਬਸ ਕਿਤੇ ਨਹੀਂ ਜਾਣਾ ਤੇ ਕਿਤੇ ਨਹੀਂ ਆਉਣਾ ਤੁਸੀਂ।
ਕਿ ਨਹੀਂ ਐ ਗਰਦਾਂ ਉਠਾ ਦਿੰਦੇ ਆ ਇਹ ਕਹਿੰਦੇ ਗੱਭਰੂ। ਕਹਿੰਦੇ ਪਿੰਡ ਮਹਾਰਾਜ ਆ ਗੱਭਰੂਆਂ ਦਾ, ਪਿੰਡ ਮਹਾਰਾਜ। ਕੈਪਟਨ ਅਮਰਿੰਦਰ ਸਿੰਘ ਦੇ ਬੰਦੇ ਆ ਭਾਈ ਇਹ। ਇਹਨਾਂ ਦਾ ਬਹੁਤ ਵਧੀਆ ਤੇ ਬਹੁਤ ਸੋਹਣਾ ਹੈ। ਇਹ ਟੁੱਟ ਨਾ ਜਿਵੇਂ ਆਮ ਮੈਂ ਪਹਿਲਾਂ ਵੀ ਇੱਕ ਵਾਰੀ ਪਹਿਲਾਂ ਢਹਾਇਆ ਸੀ ਇੱਕ ਘਰ ਆਪਾਂ ਦੇਖਿਆ ਤੇ ਇੱਟ ਬਹੁਤ ਭੰਨੀ ਭੁੰਨੀ ਜਾਂਦੀ ਹੈ ਤੇ ਉਸ ਚੀਜ਼ਾਂ ਨਾਲ ਜਿਵੇਂ ਡਲੇ ਡੁਲੇ ਨਾ ਬਹੁਤ ਘੱਟ ਨਿਕਲਿਆ ਸੀ। ਆ ਦੇਖੋ, ਕੁਛ ਤਾਂ ਪੁਰਾਣਾ ਬਹੁਤ, ਇਹ 1975 ਦਾ ਬਣਿਆ ਹੋਇਆ ਤੇ 75 ਦਾ ਬਣਿਆ ਹੋਣ ਕਰਕੇ ਸਾਰਾ ਬਣਿਆ ਹੋਇਆ ਗਾਰੇ 'ਚ। ਜਿਵੇਂ ਆਹ ਟਾਈਲਾਂ ਟੂਲਾਂ ਦੇਖੋ ਨਾ, ਛੱਤ ਛੁੱਤ ਵਾਲੀਆਂ ਐ ਸਾਰੀਆਂ ਪੂਰੀਆਂ ਸਾਫ਼ ਤੇ ਚੰਗੀਆਂ ਲਾਹ ਕੇ ਚੰਗੀ ਤਰ੍ਹਾਂ ਚਿਣ ਕੇ ਧਰਤੀਆਂ। ਕੰਮ ਬਹੁਤ ਸੋਹਣਾ ਮੁੰਡੇ ਦਾ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿਵੇਂ ਕੰਮ ਤੁਹਾਨੂੰ ਕਿਵੇਂ ਲੱਗਿਆ ਹਨਾ। ਉਹ ਸਕੂਟਰੀ ਵਾਲਾ ਕਿਹੜਾ ਲੰਘ ਗਿਆ? ਬੰਦਾ ਟੱਪਣ ਨਾ ਦਿਆ ਕਰੋ ਕੋਈ ਤੁਸੀਂ। ਮੈਂ ਕਿਹਾ ਜਿਵੇਂ ਉਹ ਸਕੂਟਰੀ ਵਾਲਾ ਲੰਘ ਗਿਆ ਨਾ, ਬੰਦਾ ਟੱਪਣ ਨਾ ਦਿਆ ਕਰੋ, ਫੜ ਉਹਦੀ ਘਣ ਫੜਾਤਾ ਮਾੜਾ ਜਿਹਾ, ਆਈ 5 ਮਿੰਟ ਸਰੀਰ ਗਰਮ ਕਰੀਏ ਤੇਰਾ। ਇਹ ਜਿਹਾ ਬਈ ਗੱਭਰੂ ਇਹ ਅੱਜ ਚੋਬਰਾਂ ਦੇ ਕੰਮ। ਗਾਹਾਂ ਲੰਘਦਾ ਸੀ ਦੇਖ। ਆ ਜਾ ਆ ਜਾ ਮੁੰਡਿਆ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਜਾਇਆ ਮੁੜਦਾ ਜੀ। ਓਕੇ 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 ਜਾਇਆ। ਆਇਆ ਖਾਲੀ ਅਸੀਂ ਟੱਪਣ ਨਹੀਂ ਦੇਣਾ ਬੰਦਾ ਕੋਈ। ਮਾਰਦੀ ਨਾ ਟ੍ਰੇਨ ਕੂਕਾਂ, ਇਹ ਸੁਣਦੇ ਹੋ? ਬਹੁਤ ਸਪੀਡ 'ਚ ਜਾਂਦੀਆਂ, ਇਲੈਕਟ੍ਰਿਕ ਕਰਤੀਆਂ ਟ੍ਰੇਨਾਂ ਜੀਆਂ, ਬਹੁਤ ਤੇਜ਼ ਜਾਂਦੀਆਂ ਲੰਘਦੀਆਂ, ਪੁੱਛੋ ਨਾ, ਇੱਥੇ ਪੂਰਾ ਖੜਕਾ ਸੁਣਦਾ ਰਾਤ ਨੂੰ ਇਦੂ ਵੀ ਜ਼ਿਆਦਾ। ਗਿੱਲ ਸਾਹਿਬ ਆਹ ਸੁਣਿਓ ਬਈ, ਮੰਨਦੇ ਹੋ ਐ ਮੋਰਾਂ ਦੀ ਚਹਿਲ ਪਹਿਲ ਆਪਣੇ ਕੋਲੇ ਤੇ ਗਿੱਲ ਸਾਹਿਬ ਵੀ ਜਾਨਵਰਾਂ ਦੇ ਸ਼ੌਕੀਨ ਆ ਪੂਰੇ, ਤੇ ਉਹ ਵੀ ਹੋ ਖੜੇ ਕਹਿੰਦੇ ਮੈਂ ਵੀਡੀਓ ਬਣਾ ਲਾਂ ਉਹਨਾਂ ਦੀ। ਤੇ ਸਾਹਮਣੇ ਮੋਰ ਫਿਰਦੇ ਆ ਆਪਣੇ ਕੋਲੇ 50-60, ਠੀਕ ਹੈ ਨਾ। ਤੇ ਹੱਲਾ ਗੱਲਾ ਐ ਰੱਖੀਦਾ ਕਰਾ ਕੇ ਪੂਰਾ ਜਾਨਵਰਾਂ ਦਾ ਤੇ ਪੰਛੀਆਂ ਦਾ। ਬੋਲਣ ਦਾ ਦੁਬਾਰੇ ਤੁਹਾਨੂੰ ਸੁਣਾਉਣੇ ਆਵਾਜ਼ ਨਹੀਂ। ਹੁਣ ਜਾਂ ਤਾਂ ਉਹ ਗਿੱਲ ਸਾਹਿਬ ਨੂੰ ਦੇਖ ਲਿਆ ਉਹਨਾਂ ਨੇ ਖੜਿਆਂ ਨੂੰ ਤਾਂ ਸ਼ਾਂਤ ਹੋ ਗਏ, ਤੇ ਨਹੀਂ ਤਾਂ ਪੂਰਾ ਮਤਲਬ ਕਿ ਇਸ ਵੇਲੇ ਸੁਬਾਹ ਸ਼ਾਮ ਦਾ ਪੂਰੀ ਤੁਸੀਂ ਐਂ ਲਾ ਲਓ ਵੀ ਪੂਰੀ ਇੱਥੇ ਚਹਿਲ ਪਹਿਲ ਤੇ ਰੌਣਕ ਮੇਲਾ ਹੁੰਦਾ। ਕਈ ਵਾਰੀ ਵੀਡੀਓ ਬਣਾਉਣ ਤੋਂ ਖੁੰਝ ਜਾਈਦਾ, ਬਸ ਆਪ ਆਨੰਦ ਜਿਹਾ ਲੈਣ ਲੱਗ ਜਾਂਦੇ ਆ ਉਹਨਾਂ ਦਾ। ਬਸ ਉਨੀ ਬੋਲਦਾ ਹੀ ਦੇਖ ਲਿਆ ਉਹਨਾਂ ਨੇ, ਤੁਹਾਡੇ ਕੰਨੀ ਦੇਖ ਲਿਆ। ਆ ਜਾਓ ਹੁਣ, ਉਹਨੇ ਤੁਹਾਨੂੰ ਦੇਖ ਲਿਆ ਨਾ, ਹੁਣ ਉਹ ਤਾਂ ਹੀ ਸ਼ਾਂਤ ਹੋ ਗਏ।
ਨਹੀਂ, ਕੁੱਤਾ ਸੀ ਗੈਰੀ।
ਕੁੱਤਾ ਗਿਆ ਬਸ ਫਿਰ ਜਦ ਕੋਈ ਆ ਜਾਂਦਾ ਕਈ ਵਾਰ ਬਾਹਰੋਂ।
ਕਹੋ ਸੀ ਨਾ ਪੂਰਾ ਚੱਲ ਮਿਲ ਜੀ।
ਹਾਂ ਜੀ ਹਾਂ।
ਕਿੰਨੇ ਕੁ ਸੀਗੇ ਹੁਣ?
50 ਮੋਰ ਹੋਣਗੇ ਬਾਈ।
ਹਾਂ, ਹੈਗੇ ਨੇ, ਹੈਗੇ ਜੀ, ਹਾਂ।
ਮੈਂ ਮੂਵੀ ਬਣਾ ਕੇ ਲਿਆਉਂਦਾ ਹੋਇਆ।
ਇਹ ਆ ਬਈ ਗਿੱਲ ਸਾਹਿਬ ਵੀ ਸ਼ੌਕੀਨ ਆ ਮੋਰਾਂ ਮੂਰਾਂ ਦੇ, ਜਾਨਵਰਾਂ ਦੇ। ਹੈਂ, ਖੈਰ ਜੀ ਲੱਗ ਜਾਂਦਾ ਜਾਨਵਰਾਂ ਨਾਲ ਜੀ।
ਬਿਲਕੁਲ, ਬਹੁਤ ਸੋਹਣੇ ਲੱਗਦੇ ਵੀਰੇ।
ਗਿੱਲ ਸਾਹਿਬ ਵਾਲੀ ਵੀਡੀਓ ਲੈਣੇ ਆ ਤੇ ਫਿਰ ਤੁਹਾਨੂੰ ਸ਼ਾਰਟ ਦਿਖਾਉਣੇ ਆ ਵੀ ਕਿਹੋ ਜਿਹਾ ਇਹਨਾਂ ਨੇ ਵੀ ਕਲਾਕਾਰੀ ਕੀਤੀ ਹੈ ਤੇ ਦਿਖਾਉਣੇ ਆ ਸੋਹਣੀ। ਅਸੀਂ ਵੀਡੀਓ ਦੇਖ ਕੇ ਹਟੇ ਹਾਂ ਸ਼ਾਰਟ, ਤੇ ਇਸ ਤੋਂ ਬਾਅਦ ਨਾ ਤੇ ਬਾਈ ਜੀ ਵਾਲਾ ਸ਼ਾਰਟ ਤੁਹਾਨੂੰ ਪਾਉਣੇ ਆ ਤੇ ਫਿਰ ਦੱਸਿਓ ਕਮੈਂਟ ਕਰਕੇ ਫਿਰ ਤੁਹਾਨੂੰ ਕਿਵੇਂ ਲੱਗਦੀ ਹੈ ਗੱਲਬਾਤ ਮੋਰਾਂ ਦੀ। ਠੀਕ ਹੈ ਨਾ ਜੀ? ਫਿਰ ਆਪਾਂ ਕਰਾ ਦਿਆਂਗੇ ਸਭ ਨੂੰ ਇੱਥੋਂ, ਬੱਚੇ ਬੁੱਚੇ ਆਪਾਂ ਕਢਾਉਂਦੇ ਹੀ ਰਹਿੰਦੇ ਆ ਮੋਰਾਂ ਦੇ, ਤੇ ਫਿਰ ਕਰ ਦਿਆਂਗੇ ਆਪਾਂ ਸਭ ਨੂੰ ਗਿਫਟ। ਫੁੱਫੜ ਜੀ ਜੈਸਾ ਹੋ। ਕਿਵੇਂ ਲਾਈ? ਹਮਾਰਾ ਨੇਤਾ ਕੈਸਾ ਹੋ?
ਫੁੱਫੜ ਜੀ
ਜੈਸਾ ਹੋ। ਪੂਰੇ ਲੀਡਰ ਹੋ। ਹਾਂ, ਇਹ ਜੀ ਗੱਲ ਨਹੀਂ ਆ, ਮਾੜੀ ਮੋਟੀ ਗੱਲ ਥੋੜੀ ਆ।